ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਇੱਕ ਸ਼ਹੀਦੀ ਯਾਦਗਾਰ ਬਣਾਈ ਗਈ ਹੈ, ਜਿੱਥੇ ਬਹੁਤ ਸਾਰੀਆਂ ਤਸਵੀਰਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਨਜ਼ਰ ਆਉਣਗੀਆਂ। ਉੱਥੇ ਇੱਕ ਚੁਰਾਸੀ ਨੂੰ ਬਿਆਨ ਕਰਦੀ ਇੱਕ ਰੈਪਲੀਕਾ ਬਣੀ ਹੋਈ ਹੈ, ਜਿਹਦੇ ਵਿੱਚ ਹੂਬਹੂ ਤੁਹਾਨੂੰ ਉਹ ਤਸਵੀਰ ਨਜ਼ਰ ਆਏਗੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਅਟੈਕ ਹੋਇਆ ਸੀਗਾ ਤਾਂ ਕੀ ਤਸਵੀਰ ਹੈਗੀ ਸੀਗੀ। ਜੋ ਇਹ ਰੈਪਲੀਕਾ ਤਿਆਰ ਕੀਤੀ ਗਈ ਹੈ, ਆਰਟਿਸਟ ਸਾਹਿਬ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਤਾਂ ਸਾਹਿਬ, ਬੜੀ ਸ਼ਾਨਦਾਰ ਤੁਸੀਂ ਰੈਪਲੀਕਾ ਬਣਾਈ, ਕਿਵੇਂ ਇਹ ਪ੍ਰੋਸੈਸ ਸ਼ੁਰੂ ਹੋਇਆ, ਕਿਹਨਾਂ ਦੇ ਵੱਲੋਂ ਅਪਰੋਚ ਕੀਤੀ ਗਈ ਤੁਹਾਡੇ ਤੱਕ?
ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਚੀਜ਼ ਦੱਸਣੀ ਚਾਹੁੰਦਾ ਕਿ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜਿਹੜੀ ਅਸੀਂ ਰੈਪਲੀਕਾ ਬਣਾਈ ਹੈਗੀ ਆ, ਸਾਡਾ ਜਿਹੜਾ ਇਹਦੇ ਨਾਲ ਦਾ ਪਹਿਲਾ ਰੈਪਲੀਕਾ ਹੈਗਾ, ਇਹ ਇੰਗਲੈਂਡ ਦੇ ਵਿੱਚ ਸਾਡਾ ਮਿਊਜ਼ੀਅਮ ਹੈਗਾ ਨੈਸ਼ਨਲ ਸਿੱਖ ਮਿਊਜ਼ੀਅਮ, ਉਹਦੇ ਵਿੱਚ ਇਹਦੇ ਨਾਲ ਦਾ ਰੈਪਲੀਕਾ ਪਿਆ ਹੈਗਾ। ਉਹਦੇ ਨਾਲ ਦਾ ਸੈਕਿੰਡ ਜਿਹੜਾ ਰੈਪਲੀਕਾ ਆ, ਇੰਡੀਆ ਦੇ ਵਿੱਚ ਫਸਟ ਟਾਈਮ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅਸੀਂ ਜੋ ਕਿ ਇਹਨੂੰ ਰੱਖਿਆ ਹੈਗਾ ਆ, ਜੋ ਕਿ ਬਹੁਤ ਹੀ ਟਾਈਮ ਪਹਿਲਾਂ ਜਿਹੜੀ ਚੀਜ਼ ਹੋ ਜਾਣੀ ਚਾਹੀਦੀ ਸੀ। ਚਾਲੀ ਸਾਲ ਲੱਗ ਗਏ ਸਾਨੂੰ ਇਤਿਹਾਸ ਨੂੰ ਆਪਣੇ ਦੁਨੀਆ ਤੱਕ ਲੈ ਕੇ ਆਉਣ ਤੱਕ, ਕਿਉਂਕਿ ਚਾਲੀ ਸਾਲਾਂ ਤੋਂ ਬਾਅਦ ਉਹਨਾਂ ਸ਼ਹੀਦਾਂ ਦੀਆਂ ਫੋਟੋਆਂ ਲੱਗਣੀਆਂ, ਇਹ ਬਹੁਤ ਵੱਡਾ ਕੰਮ ਆ। ਬਾਬਾ ਹਰਨਾਮ ਸਿੰਘ ਦਮਦਮੀ ਟਕਸਾਲ ਜਿਹੜੇ ਮੁਖੀ ਨੇ, ਉਹਨਾਂ ਨੇ ਬਹੁਤ ਵੱਡੀ ਸੇਵਾ ਇਹ, ਅਤੇ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਵੱਡਾ ਰੋਲ ਇਹਦੇ ਵਿੱਚ ਹੈਗਾ। ਅਤੇ ਬਾਬਾ ਜੀ ਨੇ ਮੇਰੇ ਕੋਲ ਵੀ ਸੇਵਾ ਲਈ, ਗੁਰੂ ਸਾਹਿਬ ਨੇ। ਉਹ ਮੈਂ ਜਿਹੜੀ ਰੈਪਲੀਕਾ ਹੈਗੀ ਨਾਈਨਟੀਨ ਏਟੀ ਫੋਰ ਦੀ, ਉਹ ਰੈਡੀ ਕੀਤੀ, ਜਿਹੜੀ ਕਿ ਅੱਜ ਸ਼ਹੀਦੀ ਗੈਲਰੀ ਦੇ ਨਾਮ ਤੋਂ ਜੋ ਮਿਊਜ਼ੀਅਮ ਅਸੀਂ ਉੱਥੇ ਬਣਾਇਆ, ਬਿਲਕੁਲ ਉਹਦੇ ਐਂਟਰਸ 'ਤੇ ਨਾਈਨਟੀਨ ਏਟੀ ਫੋਰ ਦਾ ਜਿਹੜਾ ਅਕਾਲ ਤਖਤ ਜਿਹੜਾ ਢਾਹ ਢੇਰੀ ਹੋਇਆ ਸੀ, ਉਹਦੇ ਨਾਲ ਦੀ ਸੇਮ ਰੈਪਲੀਕਾ, ਜੋ ਕਿ ਉਸ ਟਾਈਮ ਦੇ ਹਾਲ ਨੂੰ ਪੂਰਾ ਦਰਸਾਉਂਦਾ ਹੈਗਾ।
ਇਹ ਫਿਰ ਜਿਵੇਂ ਤੁਸੀਂ ਰੈਪਲੀਕਾ ਤਿਆਰ ਕੀਤੀ, ਤਸਵੀਰਾਂ ਦਾ ਸਹਾਰਾ ਲਿਆ ਕਿ ਜਾਂ ਇਤਿਹਾਸਕਾਰਾਂ ਤੋਂ ਵੀ ਸੁਣਿਆ?
ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਆਪਾਂ ਬਿਲੋਂਗ ਸਿੱਖ ਫੈਮਿਲੀਜ਼ ਤੋਂ ਕਰਦੇ ਹਾਂ। ਇਤਿਹਾਸ ਸਾਨੂੰ ਪਤਾ ਕੁਛ, ਮੇਰਾ ਉਦੋਂ ਦਾ ਜਨਮ ਨਹੀਂ ਹੈਗਾ, ਪਰ ਮੇਰਾ ਇੰਟਰਸਟ ਜਿਹੜਾ ਹੋਲੋਕੋਸਟ ਦੇ ਵਿੱਚ ਆ, ਸਿੱਖ ਘੱਲੂਘਾਰੇ। ਮੈਂ ਸਿੱਖ ਜੋ ਕਿ ਸਿੱਖਾਂ ਦਾ ਇਤਿਹਾਸ ਆ ਉਹ ਪੜ੍ਹਦਾ ਰਹਿੰਦਾ, ਔਰ ਮੇਰੇ ਨਾਲ ਬਹੁਤ ਸਾਰੇ ਇੱਦਾਂ ਦੇ ਲੋਕ ਕਨੈਕਟਡ ਹੈਗੇ ਜਿਹੜਾ ਕਿ ਉਹਨਾਂ ਨੇ ਉਸ ਟਾਈਮ ਦੇ ਵਿੱਚ ਉਹ ਚੀਜ਼ਾਂ ਦੇਖੀਆਂ, ਔਰ ਮਨ ਦੇ ਵਿੱਚ ਇੱਕ ਦਰਦ ਵੀ ਹੁੰਦਾ ਆ ਕਿ ਸਾਡੀ ਕੌਮ ਦੇ ਵਿੱਚ ਜੋ ਜੋ ਚੀਜ਼ਾਂ ਸਾਡੇ ਨਾਲ ਧੱਕੇਸ਼ਾਹੀਆਂ ਹੋਈਆਂ, ਸਾਡੇ ਘੱਲੂਘਾਰੇ ਸਾਡੇ ਨਾਲ ਹੋਏ ਆ, ਉਹ ਚੀਜ਼ ਨੂੰ ਅਸੀਂ ਜਦੋਂ ਦੇਖਦੇ ਹਾਂ, ਮਨ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੋ ਜਾਂਦਾ ਕਿ ਮੈਨੂੰ ਇਹ ਚੀਜ਼ ਨੂੰ ਆਪਣੇ ਯੰਗਸਟਰ ਦੇ ਵਿੱਚ ਉਹਨਾਂ ਨੂੰ ਰੀਪ੍ਰਜੈਂਟ ਕਰਨਾ ਚਾਹੀਦਾ, ਉਸ ਚੀਜ਼ ਨੂੰ ਲੈ ਕੇ ਕਿ ਔਰ ਉਹਨਾਂ ਨੂੰ ਅਵੇਅਰਨੈਸ ਦੇ ਰੂਪ ਦੇ ਵਿੱਚ ਮੈਂ ਲੈ ਕੇ ਆਉਣਾ ਕਿ ਉਹਨਾਂ ਨੂੰ ਪਤਾ ਲੱਗੇ।
ਹਾਂ, ਅੱਛਾ, ਬੜੇ ਸ਼ਾਨਦਾਰ ਤਰੀਕੇ ਦੇ ਨਾਲ ਤੁਸੀਂ ਬਣਾਈ ਆ, ਜਦੋਂ ਕੋਈ ਦੇਖਦਾ ਤਾਂ ਵਾਕਈ ਲੱਗਦਾ ਕਿ ਇੱਕ ਓਰੀਜਨਲ ਚੀਜ਼ ਜਿਹੜੀ ਸਾਹਮਣੇ ਪਈ ਹੋਈ ਹੈ।
ਹਾਂਜੀ
ਕਿੰਨਾ ਸਮਾਂ ਲੱਗਾ ਇਹਨੂੰ ਔਰ ਕੀ ਕੀ ਮਟੀਰੀਅਲ ਤੁਸੀਂ ਯੂਜ਼ ਕੀਤਾ ਇਹਦੇ 'ਚ?
ਇਹਨੂੰ ਬਣਾਉਣ ਦੇ ਵਿੱਚ ਨੀਅਰ ਅਬਾਊਟ ਇੱਕ ਸਾਲ ਦਾ ਟਾਈਮ ਲੱਗ ਗਿਆ, ਔਰ ਇਹਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਪ੍ਰੋਡਕਟਸ ਨੇ ਔਰ ਕੈਮੀਕਲਸ ਨੇ ਜਿਹੜੇ ਕਿ ਅਮਰੀਕਾ ਤੋਂ ਆਉਂਦੇ ਆ, ਫੋਰ ਲਾਈਫ ਟਾਈਮ ਉਹਨਾਂ ਦੀ ਜੋ ਵੈਲਿਊ ਹੁੰਦੀ ਹੈ, ਔਰ ਉਹ ਜੇ ਇੱਕ ਵਾਰੀ ਚੀਜ਼ ਤੁਸੀਂ ਤਿਆਰ ਕਰਦੇ ਹੋ, ਉਹਦੀ ਬਹੁਤ ਸਾਰੀ ਲਾਈਫ ਹੁੰਦੀ ਆ, ਜਲਦੀ ਉਹਨੂੰ ਖਰਾਬ ਨਹੀਂ ਹੁੰਦੀ ਚੀਜ਼। ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਹੀ ਇਹਨੂੰ ਬਣਾਇਆ ਗਿਆ ਤਾਂ ਕਿ ਇਹ ਜਿਹੜੀ ਚੀਜ਼ ਹੈ ਮੁੜ ਮੁੜ ਕੇ ਨਹੀਂ ਬਣ ਸਕਦੀ। ਔਰ ਇਹਨੂੰ ਬਣਾਉਣ ਦੇ ਵਿੱਚ ਇੱਕ ਸਾਲ ਦਾ ਟਾਈਮ ਲੱਗਿਆ ਔਰ ਇਹ ਕੰਪਲੀਟਲੀ ਹੈਂਡੀਕ੍ਰਾਫਟ ਆ। ਮੈਂ ਇੱਕ ਵੈਕਸ ਸਟੈਚੂ ਆਰਟਿਸਟ ਆ ਔਰ ਮੈਨੂੰ ਇਸ ਲਾਈਨ ਦੇ ਵਿੱਚ ਨੀਅਰ ਅਬਾਊਟ ਸੋਲਾਂ ਸਤਾਰਾਂ ਸਾਲ ਹੋ ਚੁੱਕੇ ਆ ਜੀ। ਔਰ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਬਣਾਉਣ ਦਾ ਮੌਕਾ ਮਿਲਿਆ, ਪਰ ਆਹ ਜਿਹੜੀ ਚੀਜ਼ ਆ ਇਹ ਮੇਰੀ ਲਾਈਫ ਦੀ ਬਹੁਤ ਵੱਡੀ ਇੱਕ ਅਚੀਵਮੈਂਟ ਹੈ, ਜਿਹੜਾ ਕਿ ਮੈਨੂੰ ਮੌਕਾ ਦਿੱਤਾ ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ, ਜਿਹੜਾ ਕਿ ਸਾਡਾ ਜਿਹੜਾ ਇਹ ਰੈਪਲੀਕਾ ਸਾਨੂੰ ਜਿਹੜੀ ਉੱਥੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਲਾਉਣ ਦਾ ਮੌਕਾ ਮਿਲਿਆ।
ਅੱਛਾ, ਰੈਪਲੀਕਾ ਤੋਂ ਇਲਾਵਾ ਉੱਥੇ ਤੁਹਾਡੇ ਹੋਰ ਕਿਹੜੇ ਪ੍ਰੋਜੈਕਟ ਨੇ ਜਾਂ ਕਿਹੜੇ ਪ੍ਰੋਜੈਕਟ ਲੱਗਣ ਜਾ ਰਹੇ ਨੇ?
ਹਰਿਮੰਦਰ ਸਾਹਿਬ ਦੇ ਵਿੱਚ ਫਸਟ ਟਾਈਮ ਮੇਰੀ ਇਹ ਰੈਪਲੀਕਾ ਜਿਹੜੀ ਲੱਗੀ ਹੈਗੀ ਆ। ਆਲਰੇਡੀ ਮੇਰੇ ਵਰਲਡ ਵਾਈਡ ਬਹੁਤ ਸਾਰੇ ਸਾਡੇ ਮਿਊਜ਼ੀਅਮ, ਸਿੱਖ ਮਿਊਜ਼ੀਅਮ ਹੈਗੇ ਆ। ਸਾਡਾ ਇੱਕ National Sikh Heritage Centre and Holocaust Museum Derby England ਦੇ ਵਿੱਚ ਸਾਡਾ ਮਿਊਜ਼ੀਅਮ ਹੈਗਾ। ਦਾਸ ਉੱਥੇ ਸੇਵਾ ਕਰਦਾ ਔਰ ਮੈਂ ਐਜ਼ ਏ ਆਰਟਿਸਟ ਵੀ ਉੱਥੇ ਸੇਵਾ ਕਰਦਾ। ਐਂਡ ਉਹਦੇ ਵਿੱਚ ਮੇਰੇ ਬਹੁਤ ਸਾਰੇ ਮਾਡਲਸ, ਹੈਂਡੀਕ੍ਰਾਫਟਸ ਪਏ ਆ, ਜਿੱਦਾਂ ਕਿ ਜਲਿਆਂ ਵਾਲੇ ਬਾਗ ਦਾ ਮਾਡਲ ਹੋ ਗਿਆ, ਸ੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਹੋ ਗਿਆ, ਗੋਲਡਨ ਟੈਂਪਲ ਹਰਿਮੰਦਰ ਸਾਹਿਬ ਦਾ ਮਾਡਲ ਹੋ ਗਿਆ। ਹੋਰ ਵੀ ਬਹੁਤ ਵੈਕਸ ਸਟੈਚੂਜ਼ ਅਸੀਂ ਆਉਣ ਵਾਲੇ ਟਾਈਮ 'ਚ ਵੀ ਕਰ ਰਹੇ ਹਾਂ, ਉੱਥੇ ਪਏ ਵੀ ਹੈਗੇ ਆ, ਔਰ ਜੋ ਕਿ ਸਿੱਖ ਇਤਿਹਾਸ ਨੂੰ ਹੀ ਰੀਪ੍ਰਜੈਂਟ ਕਰਨਗੇ। ਸਿੱਖ ਇਤਿਹਾਸ ਹੀ ਉਹਦੇ ਵਿੱਚ ਦੇਖਿਆ ਜਾ ਸਕਦਾ ਹੈ, ਜੋ ਕਿ ਹੋਲੋਕੌਸਟ 'ਤੇ ਡਿਪੈਂਡ ਆ, ਔਰ ਮਿਊਜ਼ੀਅਮ ਵੀ ਸਾਡਾ ਹੋਲੋਕੌਸਟ ਦੇ ਉੱਤੇ ਹੀ ਆ।
ਬੜੀਆਂ ਸਾਰੀਆਂ ਸੰਗਤਾਂ ਨੇ ਜਿਹੜੀਆਂ ਦਰਬਾਰ ਸਾਹਿਬ ਨਤਮਸਤਕ ਹੋਣ ਜਾਂਦੀਆਂ ਨੇ, ਪਰ ਕਈ ਸੰਗਤਾਂ ਨੂੰ ਨਹੀਂ ਪਤਾ ਹੁੰਦਾ ਕਿ ਇੱਥੇ ਇਹ ਚੀਜ਼ ਬਣੀ ਹੋਈ ਹੈ ਜਾਂ ਇੱਥੇ ਗੈਲਰੀ ਹੈਗੀ ਹੈ। ਤੁਸੀਂ ਤਾਂ ਉੱਥੇ ਵਿਜ਼ਿਟ ਕੀਤਾ ਹੋਇਆ, ਤੁਹਾਡੇ ਪ੍ਰੋਜੈਕਟ ਲੱਗੇ ਹੋਏ ਨੇ। ਮੈਂ ਚਾਹੁੰਦਾ ਕਿ ਇੱਕ ਵਾਰ ਸੰਗਤਾਂ ਨੂੰ ਜ਼ਰੂਰ ਦੱਸੋ ਕਿ ਉੱਥੇ ਕੀ ਕੀ ਮੌਜੂਦ ਹੈਗਾ ਔਰ ਕਿਉਂ ਵਿਜ਼ਿਟ ਕਰਨਾ ਉੱਥੇ ਜ਼ਰੂਰੀ ਹੈ।
ਮੈਂ ਸਾਰਿਆਂ ਨੂੰ, ਇਹ ਸੰਗਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਵੀ ਹਰਿਮੰਦਰ ਸਾਹਿਬ ਜਾਂਦਾ, ਸਪੈਸ਼ਲੀ ਆਰਟ ਗੈਲਰੀ ਦੇ ਵਿੱਚ ਔਰ ਇਹ ਜਿਹੜੀ ਸ਼ਹੀਦੀ ਗੈਲਰੀ ਹੈ, ਇਹਦੇ ਵਿੱਚ ਜਦੋਂ ਤੁਸੀਂ ਜਾਂਦੇ ਆ, ਤੁਹਾਨੂੰ ਉਹਨਾਂ ਸਾਰਾ ਸ਼ਹੀਦਾਂ ਦੀਆਂ ਫੋਟੋਆਂ ਦੇਖਣ ਨੂੰ ਮਿਲਦੀਆਂ, ਜਿਹੜੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਪਰਿਕਰਮਾ 'ਚ ਸ਼ਹੀਦ ਹੋਏ ਸੀਗੇ। ਔਰ ਉਹਨਾਂ ਦੇ ਕਈ ਪਰਿਵਾਰ ਵੀ ਅਸੀਂ ਇੱਥੇ ਸਨਮਾਨਿਤ ਕੀਤੇ ਇਸ ਵਾਰ। ਸ਼੍ਰੋਮਣੀ ਕਮੇਟੀ ਨੇ ਵੀ ਉਹਨਾਂ ਨੂੰ ਸਨਮਾਨਿਤ ਕੀਤਾ, ਦਾਸ ਨੂੰ ਵੀ ਸਨਮਾਨਿਤ ਕੀਤਾ ਗਿਆ ਸੀ। ਅਤੇ ਉਹਦੇ ਵਿੱਚ ਰੈਪਲੀਕਾ ਜਿਹੜੀ ਰੱਖੀ ਗਈ ਆ, ਮੇਨ ਰੈਪਲੀਕਾ ਜਿਹੜਾ ਉੱਥੇ ਉਹਨਾਂ ਨੇ ਫਰੰਟ ਦੇ ਹਾਲ ਦੇ ਵਿੱਚ ਰੱਖਿਆ, ਔਰ ਉਹਦੇ ਤੋਂ ਜਿਹੜੇ ਯੰਗਸਟਰ ਆ ਉਹਨਾਂ ਨੇ ਬਹੁਤ ਪ੍ਰਭਾਵਿਤ ਹੋਏ। ਸੰਗਤਾਂ ਰੋਜ਼ ਜਾਂਦੀਆਂ, ਲੱਖਾਂ ਸੰਗਤਾਂ ਜਾਂਦੀਆਂ। ਸਪੈਸ਼ਲੀ ਇਹਨੂੰ ਕਦੀ ਮਿਸ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹ ਬਹੁਤ ਅਨਮੁ ਮਤਲਬ ਕਿ ਕਹਿੰਦੇ ਅਨਮੁੱਲਾ ਇਤਿਹਾਸ ਆ ਜਿਹੜਾ ਕਿ ਜਿਹੜਾ ਸੰਗਤਾਂ ਨੂੰ ਚਾਲੀ ਸਾਲਾਂ ਬਾਅਦ ਉਹਨਾਂ ਨੂੰ, ਮੈਂ ਕਹਿੰਦਾ ਕਿ ਉਹਨਾਂ ਨੂੰ ਉਹ ਜਿਹੜਾ ਉਹਨਾਂ ਦਾ ਜਿਹੜਾ ਬਣਦਾ ਹੱਕ ਸੀ ਨਾ, ਉਹ ਮਿਲਿਆ। ਸ਼ਹੀਦੀ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਨੂੰ ਅਣਗੌਲੇ ਕੀਤਾ ਗਿਆ ਇਤਿਹਾਸਿਕ ਹਿਸਾਬ ਦਾ ਭਾਈ ਸਾਹਿਬ। ਅਤੇ ਬਹੁਤ ਵੱਡੀ ਇਹ ਟਕਸਾਲ ਦੀ ਵੀ ਬਹੁਤ ਵੱਡੀ ਕੋਸ਼ਿਸ਼ ਆ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨਾਲ ਪੂਰਾ ਯੋਗਦਾਨ ਲੈ ਕੇ ਇਸ ਮਿਊਜ਼ੀਅਮ ਨੂੰ ਖੋਲ੍ਹਣ ਦਾ, ਆਰਟ ਗੈ ਜਿਹੜੀ ਸ਼ਹੀਦੀ ਗੈਲਰੀ ਖੋਲ੍ਹਣ ਦਾ ਜਿਹੜਾ ਉਪਰਾਲਾ ਕੀਤਾ। ਔਰ ਇਹਦੇ ਤੋਂ ਬਹੁਤ ਸਾਰੇ ਹੋਰ ਵੀ ਜਿਹੜੇ ਆਉਣ ਵਾਲੇ ਯੰਗਸਟਰ ਨੂੰ ਸੇਧ ਮਿਲ ਸਕਦੀ ਕਿ ਸਾਡੇ ਇਤਿਹਾਸ 'ਚ ਇੱਦਾਂ ਦੀ ਮੁੜ ਕੇ ਵਧੀਕੀ ਨਾ ਹੋ ਸਕੇ ਸਾਡੇ ਨਾਲ, ਕੌਮ ਨਾਲ। ਆਪਾਂ ਪੰਜਾਬ ਨੂੰ ਖੁਸ਼ ਦੇਖਣਾ ਕਿ ਮੁੜ ਕੇ ਸਾਡੇ ਪੰਜਾਬ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਨਾ ਹੋਣ। ਆਪਾਂ ਇਹਨਾਂ ਚੀਜ਼ਾਂ ਤੋਂ ਦੂਰ, ਕਿਉਂਕਿ ਪੰਜਾਬ ਪਹਿਲਾਂ ਹੀ ਪਿੱਛੇ ਜਾ ਰਿਹਾ ਇਹਨਾਂ ਚੀਜ਼ਾਂ ਕਰਕੇ, ਔਰ ਜੇ ਇਹ ਚੀਜ਼ਾਂ ਬਾਰ-ਬਾਰ ਹੋਣਗੀਆਂ ਸਾਡੀ ਕੌਮ ਪਿੱਛੇ ਜਾਏਗੀ। ਆਪਾਂ ਕੌਮ ਨੂੰ ਰੀਪ੍ਰਜੈਂਟ ਕਰਨਾ ਵਧੀਆ, ਔਰ ਸਾਰੇ ਦੁਨੀਆ ਦੇ ਵਿੱਚ ਆਪਾਂ ਸਿੱਖ ਕੌਮ ਇੱਕ ਐਸੀ ਕੌਮ ਆ ਜਿਹੜੀ ਹਰ ਧਰਮ ਦਾ ਸਤਿਕਾਰ ਕਰਦੀ ਆ। ਅਸੀਂ ਵੀ ਕਰਦੇ ਆ, ਹਿੰਦੂ ਹੋਣ, ਮੁਸਲਮਾਨ ਕੌਮ ਹੋਵੇ, ਜਿਹੜੀ ਵੀ। ਗੁਰੂ ਘਰ ਉਹ ਜਿਹੜਾ ਹੈਗਾ ਹਰਿਮੰਦਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦੀ ਆਪਾਂ ਗੱਲ ਕਰੀਏ, ਉੱਥੇ ਚਾਰ ਦਰਵਾਜ਼ੇ, ਚਾਰੇ ਧਰਮਾਂ ਨੂੰ ਸਾਂਝਾ ਉਪਦੇਸ਼ ਉੱਥੇ ਜਾਂਦਾ, ਸਾਰੇ ਧਰਮਾਂ ਦਾ ਇੱਕੋ ਸਤਿਕਾਰ ਉੱਥੇ। ਬਸ ਇਹੀ ਆ ਕਿ ਜਿਹੜਾ ਵੀ ਜਿਹੜੀ ਵੀ ਸੰਗਤ ਹਰਿਮੰਦਰ ਸਾਹਿਬ ਜਾਂਦੀ ਆ, ਉਸ ਮਿਊਜ਼ੀਅਮ ਦੇ, ਉਸ ਸ਼ਹੀਦੀ ਗੈਲਰੀ ਦੇ ਜ਼ਰੂਰ ਦਰਸ਼ਨ ਕਰਨ, ਔਰ ਤਾਂ ਕਿ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ, ਅਪਕਮਿੰਗ ਸਾਡੀ ਜਿਹੜੀ ਜਨਰੇਸ਼ਨ ਆ, ਛੋਟੇ ਬੱਚੇ ਆ, ਨੌਜਵਾਨ ਪੀੜ੍ਹੀ ਆ, ਅਸੀਂ ਉਹਨਾਂ ਨੂੰ ਇੱਕ ਚੰਗੀ ਸੇਧ ਦੇ ਸਕੀਏ। ਆਪਾਂ ਇੱਕ ਚੰਗਾ ਪੰਜਾਬ ਸਿਰਜਣਾ ਆ ਜਿਹਦੇ ਵਿੱਚ ਇੱਕ ਨਸ਼ਾ ਮੁਕਤ ਹੋਵੇ, ਔਰ ਸਾਰੇ ਜਿਹੜੀ ਨੌਜਵਾਨ ਪੀੜ੍ਹੀ ਆ ਆਪਣੀ ਆਪਣੇ ਧਰਮ ਨਾਲ ਔਰ ਆਪਣੇ ਵਿਰਸੇ ਨਾਲ ਚੰ ਸੋਹਣੀ ਤਰ੍ਹਾਂ ਉਹਨਾਂ ਅਟੈਚ ਹੋ ਸਕੇ ਔਰ ਆਪਣੇ ਕੌਮ ਨੂੰ ਪਿਆਰ ਕਰ ਸਕੇ ਜੀ।
ਠੀਕ ਹੈ ਸਾਹਿਬ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਆਰਟਿਸਟ ਸਾਹਿਬ ਸਿੰਘ ਹੈਗੇ ਨੇ, ਜਿਨ੍ਹਾਂ ਦੀ ਰੈਪਲੀਕਾ ਬਣੀ ਹੋਈ ਜਿਹੜੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਸ਼ਹੀਦੀ ਗੈਲਰੀ ਬਣੀ ਹੋਈ ਹੈ, ਉੱਥੇ ਲੱਗੀ ਹੋਈ ਹੈ। ਤਾਂ ਜ਼ਰੂਰ ਸੰਗਤਾਂ ਨੂੰ ਉੱਥੇ ਵਿਜ਼ਿਟ ਕਰਨਾ ਚਾਹੀਦਾ, ਜੋ ਸਿੱਖ ਇਤਿਹਾਸ ਹੈਗਾ ਉਸ ਤੋਂ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੀਦਾ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।